ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਬਹੁਤ ਬੱਚਿਆਂ ਦੇ ਸਵਾਲ ਹੁੰਦੇ ਆ ਭਰਤੀਆਂ ਨੂੰ ਲੈ ਕੇ, ਬਹੁਤ ਸਾਰੇ ਕੈਂਡੀਡੇਟ ਫੋਨ ਕਾਲਸ ਕਰਦੇ ਆ। ਉਹਨਾਂ ਦੇ ਰਾਜੇ ਕੈਂਡੀਡੇਟਾਂ ਦੀ ਨੌਲੇਜ ਵਾਸਤੇ ਇਹ ਵੀਡੀਓ ਲੈ ਕੇ ਆਏ ਆ। ਇਹ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੀਜ਼ਾਂ ਮੈਂ ਕਵਰ ਕਰੂੰਗਾ, ਕਿਉਂਕਿ ਬਹੁਤ ਸਾਰੇ ਕੈਂਡੀਡੇਟਾਂ ਦੇ ਜਿਹੜੇ ਸਵਾਲ ਆ ਉਹਨਾਂ ਬਾਰੇ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਹੁਣ ਕਿਹੜੀਆਂ ਕਿਹੜੀਆਂ ਪੋਸਟਾਂ ਅੱਗੇ ਆਉਣਗੀਆਂ, ਕਦੋਂ ਆਉਣਗੀਆਂ, ਕਦੋਂ ਤੱਕ ਉਹਨਾਂ ਦਾ ਪੇਪਰ ਹੋ ਜੂ, ਕਦੋਂ ਤੱਕ ਕਲੀਅਰ ਹੋ ਜਾਣਗੇ, ਕਿੰਨੇ ਕਿੰਨੇ ਯੋਗਤਾ ਵਾਲੇ ਬੱਚੇ ਉਹ ਪੋਸਟਾਂ ਜਿਹੜੀਆਂ ਉਹ ਭਰ ਸਕਦੇ ਆ। ਠੀਕ ਹੈ ਜੀ, ਸਾਰਾ ਕੁਝ ਦੱਸੂਗਾ। ਅਤੇ ਨਾਲੇ ਤੁਹਾਨੂੰ ਪਤਾ ਹੈ, ਜਿਹੜੀ ਗੱਲ ਵੀ ਮੈਂ ਤੁਹਾਨੂੰ ਦੱਸਦਾ ਹੁੰਦਾ ਸੀ ਹੁਣ, ਉਹ ਕਦੇ ਅੱਜ ਤੱਕ ਗੱਲ ਫੇਕ ਨਹੀਂ ਗਈ, ਹਮੇਸ਼ਾ ਆਪਣੀ ਗੱਲ ਬਿਲਕੁਲ ਸਹੀ ਹੁੰਦੀ ਹੈ। ਠੀਕ ਹੈ ਜੀ, ਚਲੋ ਪਹਿਲਾਂ ਆਪਣੇ ਸਵਾਲ ਦੱਸ ਦਿੰਦਾ, ਸਵਾਲ ਕਿਹੜੇ ਕਿਹੜੇ ਕੈਂਡੀਡੇਟਾਂ ਦੇ। ਪੰਜਾਬ ਵਿੱਚ ਨੌਕਰੀ ਲਈ ਸੌਖੇ ਤਰੀਕੇ ਨਾਲ ਕਿਵੇਂ ਪੜ੍ਹਿਆ ਜਾਵੇ? 2023 ਕੈਂਡੀਡੇਟਾਂ ਨੂੰ ਜੁਆਇਨਿੰਗ ਲੈਟਰ ਕਦੋਂ ਤੱਕ ਪ੍ਰਾਪਤ ਹੋਵੇਗਾ? Group D, BDO and sub inspector ਦੀ ਭਰਤੀ ਕਦੋਂ ਆਊਗੀ? ਕਦੋਂ ਤੱਕ ਪੰਜਾਬ ਪਟਵਾਰੀ ਦੇ ਫਾਰਮ ਆਨਲਾਈਨ ਹੋ ਜਾਣਗੇ? ਹੋਰ ਵੀ ਇੱਕ ਦੋ ਨਵੀਆਂ ਭਰਤੀਆਂ ਜਿਨ੍ਹਾਂ ਬਾਰੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਗੱਲ ਕਰੂੰਗਾ। ਉਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ, BDO, Punjab ਪਟਵਾਰੀ, ਆਲ ਪੰਜਾਬ ਐਗਜ਼ਾਮ, ਜਿਹਦੇ ਤੁਹਾਡੇ ਸਾਰੇ ਪੇਪਰ ਕਵਰ ਹੋਣਗੇ, ਵਿਦ ਗਰੁੱਪ ਡੀ ਕਵਰ ਹੋਊਗਾ ਅਤੇ ਆਲ ਕਲਰਕ ਐਗਜ਼ਾਮ। ਠੀਕ ਹੈ ਜੀ, ਆਪਣੇ ਕੋਲ ਸਿਰਫ ਸੋਹਣੇ ਸਾਲ ਦੇ ਵਿੱਚ 4 ਤੋਂ 5 ਬੈਚ ਹੀ ਚੱਲਦੇ ਹੁੰਦੇ ਆ। ਠੀਕ ਹੈ ਜੀ, ਸਾਲ ਦੇ ਵਿੱਚ 4 ਤੋਂ 5 ਬੈਚ ਚੱਲਦੇ ਹੁੰਦੇ ਆ। ਕਾਰਨ ਇਹ ਹੁੰਦਾ ਕਿ ਆਪਾਂ ਇੰਨੇ ਘੱਟ ਬੈਚ ਚਲਾਉਣ ਦਾ ਕਾਰਨ ਇਹ ਹੈ ਕਿ ਜਿਹੜੇ ਕੈਂਡੀਡੇਟ ਵੀ ਮੇਰੇ ਕੋਲ ਹੈਗੇ ਆ, ਜਿਹੜੇ ਕੈਂਡੀਡੇਟ ਪੜ੍ਹ ਰਹੇ ਆ, ਜਿਹੜੇ ਕੈਂਡੀਡੇਟ ਨਿੱਤ ਨਵੇਂ ਜੁਆਇਨ ਕਰ ਰਹੇ ਆ, ਕਿ ਤੁਹਾਨੂੰ ਸੌਖੇ ਤੋਂ ਸੌਖੇ ਤਰੀਕੇ ਨਾਲ ਚੀਜ਼ ਕਰਵਾ ਸਕਾਂ, ਜਿਹੜੀਆਂ ਚੀਜ਼ਾਂ ਦੇ ਵਿੱਚ ਆਪਾਂ ਰਿਜ਼ਲਟ ਵਧੀਆ ਦੇ ਸਕਦੇ ਹਾਂ। ਕਿਉਂਕਿ ਜੇ ਮੈਂ ਜ਼ਿਆਦਾ ਕੋਰਸ ਸ਼ੁਰੂ ਕਰੂੰਗਾ, ਜ਼ਿਆਦਾ ਕੋਰਸ ਸ਼ੁਰੂ ਕਰਨ ਦੇ ਚੱਕਰ ਦੇ ਵਿੱਚ ਕਈ ਵਾਰ ਇਹ ਹੁੰਦਾ ਕਿ ਮੈਂ ਤੁਹਾਨੂੰ ਸਹੀ ਚੀਜ਼ ਨਹੀਂ ਦੇ ਪਾਉਂਦਾ। ਠੀਕ ਹੈ ਜੀ, ਉਸ ਚੀਜ਼ ਤੋਂ ਬਚਣ ਵਾਸਤੇ ਮੈਂ ਪਹਿਲਾਂ ਤੋਂ ਹੀ ਆਪਣੇ ਲਿਮਟਿਡ ਜਿਹੇ ਬੈਚ ਸ਼ੁਰੂ ਕਰਦਾ ਹੁੰਦਾ। ਇਹ ਬੈਚਾਂ ਦੇ ਵਿੱਚ ਤੁਹਾਨੂੰ ਕੀ ਮਿਲੂਗਾ ਸੋਹਣਿਓ? ਇਹਦੇ ਵਿੱਚ ਤੁਹਾਨੂੰ PDF ਮਿਲਣਗੇ, ਪਲੱਸ ਤੁਹਾਨੂੰ ਆਲ ਲੈਕਚਰ ਮਿਲਣਗੇ। ਠੀਕ ਹੈ ਜੀ, ਇਹ ਨਹੀਂ ਹੈਗਾ ਕਿ ਤੁਹਾਨੂੰ ਅਲੱਗ-ਅਲੱਗ ਸਬਜੈਕਟਾਂ ਵਾਸਤੇ ਅਲੱਗ-ਅਲੱਗ ਜਗ੍ਹਾ 'ਤੇ ਜਾਣਾ ਪਊਗਾ। ਆਲ ਲੈਕਚਰ ਹੋਣਗੇ, PDF ਹੋਣਗੇ, ਆਲ ਸਬਜੈਕਟ ਕਵਰ ਹੋਣਗੇ। ਇਹਦੇ ਵਿੱਚ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ। ਜਿਹੜੇ ਕੈਂਡੀਡੇਟ ਅੱਜ ਤੋਂ ਵੀ ਬੈਚ ਜੁਆਇਨ ਕਰਦੇ ਰਾਜੇ, ਉਹਨਾਂ ਦੀ ਵੀ ਮੇਰੀ ਪੇਪਰ ਕਲੀਅਰ ਕਰਨ ਦੀ ਫੁੱਲ ਗਾਰੰਟੀ ਹੈ, ਜੇਕਰ ਮੇਰਾ ਕਰਵਾਇਆ ਹੋਇਆ ਸਾਰਾ ਕੁਝ ਤੁਸੀਂ ਕਰ ਲੈਂਦੇ ਹੋ। ਠੀਕ ਹੈ ਜੀ, ਸਾਰੇ ਲੈਕਚਰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਹੋਣਗੇ, ਕਿਉਂਕਿ ਕੰਟੈਂਟ ਦੀ ਰਾਜੇ ਆਪਣੀ 100% ਗਾਰੰਟੀ ਹੁੰਦੀ ਹੈ। ਕਰਵਾਏ ਹੋਏ ਤੋਂ ਬਾਹਰ ਤੁਹਾਨੂੰ ਆਉਂਦਾ ਨਹੀਂ, ਪਰ ਜਿਹੜਾ ਕੁਛ ਮੈਂ ਕਰਵਾਊਂਗਾ ਉਹ ਤੁਸੀਂ ਛੱਡਣਾ ਵੀ ਨਹੀਂ ਹੈਗਾ। ਇਹ ਕੋਰਸ ਰਾਜੇ ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਫੀਸ ਹੈ ਰਾਜੇ। ਸਰਕਾਰੀ ਸਕੂਲਾਂ 'ਚ ਵੀ ਇੰਨੀ ਇੱਦੋਂ ਘੱਟ ਫੀਸ ਨਹੀਂ ਹੋ ਸਕਦੀ। ਠੀਕ ਹੈ ਜੀ, ਉਹਦੇ ਵਾਸਤੇ ਤੁਸੀਂ ਕੀ ਕਰਨਾ, ਐਪ ਡਾਊਨਲੋਡ ਕਰਨੀ ਹੈ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਆ। ਜਿੰਨਾ ਬੱਚਾ ਕੋਲੇ ਆਈਫੋਨ, ਉਹਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ ਤੇ ORG code fill ਕਰਨਾ XXRAM, ਤੇ ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਰਾਜੇ। ਠੀਕ ਹੈ ਜੀ, ਅੱਜ ਤੋਂ ਆਪਣੀ ਤਿਆਰੀ ਸ਼ੁਰੂ ਕਰਕੇ ਆਪਣੀ ਸਰਕਾਰੀ ਨੌਕਰੀ ਦਾ ਸੁਪਨਾ ਜਿਹੜਾ ਤੁਸੀਂ ਉਹ ਪੂਰਾ ਕਰ ਸਕਦੇ ਹੋ। ਜਿਹੜੇ ਬੱਚੇ ਇੰਗਲਿਸ਼ ਅਤੇ ਮੈਥ ਦੇ ਵਿੱਚ ਕਮਜ਼ੋਰ ਆ, ਉਹਨਾਂ ਵਾਸਤੇ ਕਲਾਸਾਂ ਰਾਜੇ ਸੋਨੇ ਦੇ ਸੁਹਾਗੇ ਵਾਲੀ ਗੱਲ ਹੈਗੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਕਿ 2023 ਵਾਲੇ ਕੈਂਡੀਡੇਟ ਨੂੰ ਜੁਆਇਨਿੰਗ ਲੈਟਰ ਕਦੋਂ ਮਿਲੂਗਾ। ਤੁਹਾਨੂੰ ਪਤਾ ਸੋਹਣਿਓ, ਪੰਜਾਬ ਦੇ ਵਿੱਚ COC, code of conduct ਲੱਗਿਆ ਹੋਇਆ ਹੈਗਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਚੋਣ ਜਾਬਤਾ ਕਹਿ ਦਿੰਦੇ ਹਾਂ। ਜਦੋਂ ਚੋਣ ਜਾਬਤਾ ਲੱਗਿਆ ਹੁੰਦਾ, ਤੁਹਾਨੂੰ ਪਤਾ ਸੈਂਟਰ ਦੇ ਵਿੱਚ BJP ਦੀ ਸਰਕਾਰ ਹੈ। ਠੀਕ ਹੈ ਜੀ, ਅਫਸਰ ਵੀ ਸਾਰੇ ਡਰਦੇ ਆ, ਜਿਹਦੇ ਕਰਕੇ ਮਤਲਬ ਪੰਜਾਬ ਦੇ ਵਿੱਚ ਕੋਈ ਨਵੀਂ ਭਰਤੀ ਵਾਸਤੇ ਜੁਆਇਨਿੰਗ ਲੈਟਰ ਨਹੀਂ ਦਿੱਤਾ ਜਾ ਸਕਦਾ। ਜੇ ਦਿੱਤਾ ਤਾਂ ਇਹਨਾਂ 'ਤੇ ਕਾਰਵਾਈ ਹੋ ਸਕਦੀ ਹੈ। ਕਾਰਨ ਇਹ ਹੈ ਕਿ ਅਗਲਾ ਕਹਿ ਸਕਦਾ ਗਾ ਅਫਸਰਾਂ ਨੂੰ ਕਿ ਭਾਈ ਇਹ ਵੋਟਾਂ ਲੈਣ ਦੇ ਮਾਰੇ ਨੌਕਰੀਆਂ ਦੇ ਰਿਹਾ, ਪਹਿਲਾਂ ਕਿਉਂ ਨਹੀਂ ਜੁਆਇਨਿੰਗ ਲੈਟਰ ਦਿੱਤੇ? ਤਾਂ ਕਰਕੇ ਰਾਜੇ ਇਹ ਚੀਜ਼ ਥੋੜ੍ਹੀ ਜਿਹੀ ਲੇਟ ਹੋ ਚੁੱਕੀ ਹੈ ਕੋਡ ਆਫ ਕੰਡਕਟ ਕਰਕੇ। ਜਦੋਂ ਤੁਹਾਡਾ ਵੋਟਾਂ ਪੈ ਗਈਆਂ, ਵੋਟਾਂ ਤੋਂ ਬਾਅਦ, ਠੀਕ ਹੈ ਜੀ, ਜਦੋਂ ਵੋਟਾਂ ਤੋਂ ਬਾਅਦ ਤੁਹਾਡਾ 15 ਡੇ ਦੇ ਵਿੱਚ ਵਿੱਚ ਤੁਹਾਨੂੰ ਨੋਟਿਸ ਕੱਢ ਦਿੱਤਾ ਜਾਊਗਾ ਅਤੇ 15 ਡੇ ਦੇ ਵਿੱਚ ਵਿੱਚ ਤੁਹਾਨੂੰ ਜੁਆਇਨਿੰਗ ਲੈਟਰ ਵਿਦ ਤੁਹਾਡਾ ਮੈਡੀਕਲ ਨਾਲ ਹੀ ਹੋ ਜਾਊਗਾ। ਠੀਕ ਹੈ ਜੀ, ਵਿਦ ਮੈਡੀਕਲ ਨਾਲ ਹੀ ਹੋ ਜਾਊਗਾ, ਕਿਉਂਕਿ ਮੈਡੀਕਲ ਦਾ ਐਡਾ ਵੱਡਾ ਇਸ਼ੂ ਨਹੀਂ ਹੁੰਦਾ। ਇਹ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਗਾ। ਠੀਕ ਹੈ ਜੀ। ਅਤੇ ਤੁਹਾਡਾ ਜਿਵੇਂ ਹੁਣ ਚੱਲੀ ਜਾਂਦਾ ਗਾ ਅਪ੍ਰੈਲ, ਮਈ, 15 ਜੂਨ ਤੋਂ ਬਾਅਦ ਤੁਹਾਡਾ ਸਾਰਾ ਕੁਛ ਕਲੀਅਰ ਹੋ ਜਾਊਗਾ। ਠੀਕ ਹੈ ਜੀ, ਇੰਨਾ ਕੁ ਚਿਰ ਤੁਹਾਨੂੰ ਵੇਟ ਕਰਨਾ ਪਊ। ਮੈਂ ਤੁਹਾਨੂੰ ਜ਼ਿਆਦਾ ਡੇਟ ਥੋੜ੍ਹੇ ਦਿਨ, ਹਫ਼ਤਾ ਵੱਧ ਤਾਂ ਦਿੱਤਾ, ਕਈ ਵਾਰੀ ਅੱਗੇ ਪਿੱਛੇ ਹੋ ਜਾਂਦੀ ਡੇਟ। 15 ਜੂਨ ਤੱਕ ਤੁਸੀਂ ਵੇਟ ਕਰਨਾ ਪਊਗਾ ਤੁਹਾਨੂੰ। ਠੀਕ ਹੈ ਜੀ, ਕਿਉਂਕਿ ਪ੍ਰੋਸੈਸ ਥੋੜ੍ਹਾ ਲੰਬਾ ਵਗ ਜਾਂਦਾ, ਉਦੋਂ ਤੱਕ ਤੁਹਾਡਾ ਸਾਰਾ ਕੰਪਲੀਟ ਹੋ ਜਾਊਗਾ। ਦੂਸਰੀ ਗੱਲ ਹੈ ਗਰੁੱਪ ਡੀ ਦੀ। ਗਰੁੱਪ ਡੀ ਦੀ ਮੈਨੂੰ ਕੱਲ੍ਹ ਇੱਕ ਬੱਚੇ ਨੇ ਵੀ ਫੋਨ ਕੀਤਾ ਸੀ, ਕਹਿੰਦੇ ਸਰ ਗਰੁੱਪ ਡੀ ਦੀ ਭਰਤੀ ਤੁਸੀਂ ਕਿਹਾ ਸੀ, ਆਈ ਨਹੀਂ, ਕਦੋਂ ਆਊਗੀ? ਤਾਂ ਉਹਦਾ ਕਾਰਨ ਵੀ ਇਹ ਹੈ ਕਿ 14,000 ਭਰਤੀ ਚੋਣ ਜਾਬਤੇ ਕਰਕੇ ਅੜੀ ਹੋਈ ਹੈ। BDO ਦੀ ਭਰਤੀ ਦੇ ਫਾਰਮ ਵੀ ਤੁਹਾਡੇ ਬਾਅਦ 'ਚ ਔਨਲਾਈਨ ਹੋਣਗੇ। ਸਬ ਇੰਸਪੈਕਟਰ ਦੀ ਭਰਤੀ ਪੰਜਾਬ ਪੁਲਿਸ ਦੇ ਵਿੱਚ 1450 ਵੈਕੈਂਸੀਆਂ, ਇਹ ਵੀ ਤੁਹਾਡੀਆਂ ਹੁਣ ਵੋਟਾਂ ਤੋਂ ਬਾਅਦ ਹੀ ਆਉਣਗੀਆਂ, ਇੱਕ ਮਹੀਨੇ ਦਾ ਵੇਟ ਕਰਨਾ ਪਊਗਾ ਤੁਹਾਨੂੰ। ਅਤੇ ਪੰਜਾਬ ਪਟਵਾਰੀ ਦੀ ਭਰਤੀ ਵੀ ਇਹ ਤੋਂ ਬਾਅਦ ਆਊਗੀ। ਹੁਣ ਡਿਟੇਲ ਦੇ ਵਿੱਚ ਦੱਸਦਾ ਕਿਹੜੀਆਂ ਕਿਹੜੀਆਂ ਵੈਕੈਂਸੀਆਂ ਆਉਣਗੀਆਂ ਅਤੇ ਕਿਹੜੀਆਂ ਆ ਚੁੱਕੀਆਂ। ਦੇਖੋ ਰਾਜੇ, ਇੱਕ ਤਾਂ ਆਪਣੀਆਂ ਜਿਹੜੀ ਭਰਤੀਆਂ ਆਉਣਗੀਆਂ, ਮੈਂ ਉਹਨਾਂ ਦੀ ਗੱਲ ਹੀ ਕਰੂੰਗਾ ਸਿਰਫ। ਇੱਕ ਤਾਂ ਆਪਣੀ BDO ਦੀ ਭਰਤੀ, BDO ਦੀ ਭਰਤੀ ਆਪਣੀ ਰੀਓਪਨ ਹੋਣੀ ਹੈਗੀ। ਰੀਓਪਨ ਹੋਣ ਦਾ ਕਾਰਨ ਇਹ ਹੈ ਕਿ ਇਹਨਾਂ ਦੇ ਵਿੱਚ ਜਿਹੜਾ ਕੰਪਿਊਟਰ ਸਰਟੀਫਿਕੇਟ ਮੰਗਿਆ ਸੀ, ਉਹ ਡੌਸ ਦੁਬਾਰਾ ਇਹਨਾਂ ਨੇ ਮੰਗਿਆ ਸੀ, ਉਹ ਕੈਂਡੀਡੇਟਾਂ ਕੋਲੇ ਬਹੁਤ ਕੋਲੇ ਹੈ ਨਹੀਂ ਸੀ। ਇਹਨਾਂ ਨੇ ਕੇਸ ਲਾਇਆ ਸੀ ਕਿ ISO ਦਾ ਚੱਲੂਗਾ, ਤਾਂ ਕਰਕੇ ਇਹਦੇ ਫਾਰਮ ਰੀਓਪਨ ਹੋਣਗੇ ਤੁਹਾਡੇ। ਨੰਬਰ 2 'ਤੇ ਸਬ ਇੰਸਪੈਕਟਰ SI ਦੀ ਭਰਤੀ ਹੈ ਜਿਹੜੀ, ਇਹਦੇ ਵਿੱਚ ਹੀ ASI ਦੀ ਭਰਤੀ, ਇਹਦੇ ਵਿੱਚ 3 ਸਟਾਰ ਇੰਸਪੈਕਟਰ ਦੀ ਭਰਤੀ, ਇਹ 1450 ਵੈਕੈਂਸੀਆਂ ਹੈਗੀਆਂ, ਇਹ ਵੀ ਤੁਹਾਡੀਆਂ ਜੂਨ ਦੇ ਮਹੀਨੇ ਦੇ ਵਿੱਚ ਆਨਲਾਈਨ ਫਾਰਮ ਹੋ ਜਾਣਗੇ। ਪਟਵਾਰੀ ਭਰਤੀ, ਪਟਵਾਰੀ ਭਰਤੀ ਵੀ ਤੁਹਾਡੀ ਬਸ ਆਹ ਮੂਹਰਲੇ ਮਹੀਨੇ ਚੋਣ ਜਾਬਤੇ ਤੋਂ ਬਾਅਦ ਤੁਹਾਡੀ ਇਹ ਭਰਤੀ ਵੀ ਆਊਗੀ ਪਟਵਾਰੀ ਦੀ। ਇਸ ਤੋਂ ਬਾਅਦ ਇੱਕ ਭਰਤੀ ਹੋਣੀ ਹੈ ਪੁੱਡਾ ਦੇ ਵਿੱਚ। ਪੁੱਡਾ ਦੇ ਵਿੱਚ ਕਲਰਕ ਦੀ ਭਰਤੀ ਵੀ ਆ ਰਹੀ ਹੈ ਅਤੇ ਹੋਰ ਵੀ ਰਾਜੇ ਜੀ ਜੇਈ ਵਗੈਰਾ ਹੋਰ ਵੀ ਕਈ ਭਰਤੀਆਂ ਹੈਗੀਆਂ। ਠੀਕ ਹੈ ਜੀ, ਜਿਹੜੀਆਂ ਆਉਣ ਵਾਲੀਆਂ ਪੱਕਾ ਕਨਫਰਮ ਹੈ। ਦੂਜੀ ਭਰਤੀ ਆ ਰਹੀ ਹੈ ਵਣ ਵਿਭਾਗ ਦੇ ਵਿੱਚ। ਵਣ ਵਿਭਾਗ ਦੀ ਪਹਿਲਾਂ ਵੀ ਭਰਤੀ ਆਈ ਸੀ, ਇੱਕ ਭਰਤੀ ਵਣ ਵਿਭਾਗ ਦੀ ਹੋਰ ਆਊਗੀ ਸੋਹਣਿਓ। ਠੀਕ ਹੈ ਜੀ, ਇਹ ਭਰਤੀਆਂ ਜਿਹੜੀਆਂ ਮੇਨ ਮੇਨ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਕਿ 100 ਇੱਕ ਕਲਰਕ, ਸੌਰੀ, ਇੱਕ ਕਲਰਕ ਦੀ ਵੈਕੈਂਸੀ, ਟ੍ਰਿਪਲ ਐਸ ਕਲਰਕ ਦੀ ਵੈਕੈਂਸੀ ਆ ਰਹੀ ਹੈ, 500 ਦੇ ਲਗਭਗ ਵੈਕੈਂਸੀ ਹੋਊਗੀ ਇਹ ਵਾਲੀ। ਠੀਕ ਹੈ ਜੀ, ਅਤੇ 14,000 ਭਰਤੀ ਤੁਹਾਨੂੰ ਸਾਰੇ ਕੈਂਡੀਡੇਟ ਨੂੰ ਪਤਾ ਹੀ ਹੈ ਗਰੁੱਪ ਡੀ ਦੀ ਆ ਰਹੀ ਹੈ, ਜਿਹਦਾ ਸਾਰਾ ਕੁਛ ਲੇਖਾ ਜੋਖਾ ਇਹਨਾਂ ਨੇ ਤਿਆਰ ਕਰ ਰੱਖਿਆ, ਬਸ ਇਕੱਲਾ ਉਹਦਾ ਨੋਟੀਫਿਕੇਸ਼ਨ ਕੱਢਣ ਦੀ ਦੇਰ ਹੈਗੀ। ਠੀਕ ਹੈ ਜੀ, ਇਹ ਭਰਤੀਆਂ ਜਿਹੜੀਆਂ ਆ ਰਹੀਆਂ ਹੈਗੀਆਂ। ਹੁਣ ਕਿਹੜੀਆਂ ਕਿਹੜੀਆਂ ਭਰਤੀਆਂ ਕਿੰਨੀ ਕਿੰਨੀ ਯੋਗਤਾ ਵਾਲੇ ਕੈਂਡੀਡੇਟ ਭਰ ਸਕਦੇ, ਉਹਦੇ ਬਾਰੇ ਗੱਲ ਕਰਾਂਗੇ। ਜਿਹੜੀ ਰਾਜੇ ਆਹ ਵਣ ਵਿਭਾਗ ਵਾਲੀ ਭਰਤੀ ਹੈ, ਇਹ ਤਾਂ 10ਵੀਂ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਆ। ਜਿਹੜੀ ਆਪਣੀ ਨਹੀਂ, ਸੋਰੀ, 10ਵੀਂ ਵਾਲੀ, 12ਵੀਂ ਵਾਲੇ, ਜਿਹੜੀ 14,000 ਭਰਤੀ ਹੈ ਸੋਹਣਿਓ, ਇਹ 8ਵੀਂ ਵਾਲੀ ਵੀ ਅਪਲਾਈ ਕਰ ਸਕਦੇ ਆ, 10ਵੀਂ ਵਾਲੇ ਵੀ ਅਪਲਾਈ ਕਰ ਸਕਦੇ ਆ, 12ਵੀਂ ਵਾਲੇ ਵੀ ਅਪਲਾਈ ਕਰ ਸਕਦੇ ਆ ਅਤੇ ਇਹਦੇ ਵਿੱਚ ਗ੍ਰੈਜੂਏਸ਼ਨ ਵਾਲੇ ਵੀ ਅਪਲਾਈ ਕਰ ਸਕਦੇ ਆ। ਕਲਰਕ ਦੇ ਵਿੱਚ ਗ੍ਰੈਜੂਏਸ਼ਨ ਵਾਲੇ ਅਪਲਾਈ ਕਰ ਸਕਦੇ ਆ, ਪਟਵਾਰੀ ਦੇ ਵਿੱਚ ਵੀ ਗ੍ਰੈਜੂਏਸ਼ਨ ਵਾਲੇ ਅਪਲਾਈ ਕਰ ਸਕਦੇ ਆ, ਪੁੱਡਾ ਦੇ ਵਿੱਚ ਵੀ ਗ੍ਰੈਜੂਏਸ਼ਨ ਵਾਲੇ ਅਪਲਾਈ ਕਰ ਸਕਦੇ ਆ। ਇਹਦੇ ਵਿੱਚ ਵੀ ਗ੍ਰੈਜੂਏਸ਼ਨ ਹੈ, ਇਹਦੇ 'ਚ ਵੀ ਗ੍ਰੈਜੂਏਸ਼ਨ ਹੈ, ਠੀਕ ਹੈ ਜੀ। ਜਿਹੜੇ ਦੂਜੇ ਬੱਚੇ ਉਹਨਾਂ ਵਾਸਤੇ ਆਹ। ਹੁਣ ਬਹੁਤ ਬੱਚੇ ਕਹਿੰਦੇ ਸੀ ਗਰੁੱਪ ਡੀ ਦੀ ਤਿਆਰੀ ਹੁਣੇ ਤੋਂ ਕਰਨੀ, ਅਸੀਂ ਕਿਹੜਾ ਬੈਚ ਲਈਏ ਰਾਜੇ? ਤੁਸੀਂ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਹੋ, ਉਹਦੇ ਵਿੱਚ ਤੁਹਾਡਾ ਸਾਰਾ ਚੀਜ਼ਾਂ ਕਵਰ ਹੋ ਜਾਣਗੀਆਂ। ਤੁਸੀਂ ਕਿਸੇ ਵੀ ਆਪਣੇ ਇੱਕ ਬੈਚ ਤੋਂ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਕਰਕੇ ਮੈਂ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿ ਰਿਹਾ, ਤਿਆਰੀ ਕਰੀ ਚੱਲੋ, ਇੱਕੋ ਜਿਹੀ ਤਿਆਰੀ ਹੈ। ਹੁਣ ਜਿਹੜੇ ਬੱਚੇ ਪੰਜਾਬ ਪੁਲਿਸ ਵਾਲਾ ਬੈਚ ਲਈ ਬੈਠੇ ਆ, ਉਹਨਾਂ ਨੂੰ ਹੋਰ ਬੈਚ ਦੇ ਵਿੱਚ ਜਾਣ ਦੀ ਲੋੜ ਨਹੀਂ, ਉਹਦੀ ਤਿਆਰੀ ਚੰਗੀ ਤਰ੍ਹਾਂ ਕਰ ਲਓ। ਕਿਸੇ ਕੈਂਡੀਡੇਟ ਨੇ ਕਲਰਕ ਵਾਲਾ ਬੈਚ ਲੈਤਾ, ਉਹਨੂੰ ਉਹਦੇ ਵਿੱਚ ਹੀ ਤਿਆਰੀ ਕਰੀ ਚੱਲੋ, ਸਾਰੇ ਪੇਪਰਾਂ ਦੀ ਤਿਆਰੀ ਤੁਹਾਡੀ ਉਹਦੇ ਵਿੱਚ ਹੀ ਹੋ ਜੂਗੀ, ਠੀਕ ਹੈ ਜੀ। ਤੁਹਾਨੂੰ ਇੱਕ ਚੀਜ਼ ਦੇ ਵਿੱਚ ਮੈਂ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਵਾ ਰਿਹਾ ਹੈਗਾ, ਪਰ ਛੱਡਣਾ ਤੁਸੀਂ ਕੁਛ ਨਹੀਂ ਹੈਗਾ ਜਿਹੜਾ ਕੁਛ ਮੈਂ ਕਰਵਾ ਰਿਹਾ। ਦੇਖੋ, ਇੰਨਾ ਵਿਹਲਾ ਮੈਂ ਇਹ ਵੀ ਨਹੀਂ ਹੈਗਾ ਕਿ ਤੁਹਾਨੂੰ ਫਾਲਤੂ ਚੀਜ਼ਾਂ ਕਰਵਾਊਂਗਾ, ਠੀਕ ਹੈ ਜੀ। ਅਤੇ ਇੰਨਾ ਮੈਨੂੰ ਤੁਹਾਡੇ 'ਤੇ ਵੀ ਹੈਗਾ ਕਿ ਤੁਹਾਡੇ ਕੋਲ ਤੁਹਾਨੂੰ ਵੀ ਟਾਈਮ ਕੱਢਣਾ ਬਹੁਤ ਔਖਾ ਰਾਜੇ, ਇੰਨਾ ਟਾਈਮ ਬੈਠਣਾ ਪੜ੍ਹਨਾ ਬਹੁਤ ਔਖਾ ਹੈ। ਤਾਂ ਕਰਕੇ ਆਪਾਂ ਕਿਉਂ ਨਾ ਉਨੇ ਸਮੇਂ ਦੇ ਵਿੱਚ ਤੁਹਾਨੂੰ ਇੰਪੋਰਟੈਂਟ ਚੀਜ਼ਾਂ ਹੀ ਕਰਵਾਈਏ, ਠੀਕ ਹੈ ਜੀ। ਬਾਕੀ ਇੰਗਲਿਸ਼ ਦੇ ਲੈਕਚਰ ਤੁਹਾਡੇ ਚਾਲੂ ਕਰ ਦੇਣੇ ਆ ਆਪਾਂ। ਕੈਂਡੀਡੇਟ ਕਾਫੀ ਵੱਡੀ ਮਾਤਰਾ ਦੇ ਵਿੱਚ ਆ ਰਹੇ ਆ। ਇੰਗਲਿਸ਼ ਅਤੇ ਮੈਥ ਜਿਹੜੇ ਬੱਚਿਆਂ ਨੇ ਸੌਖੇ ਤਰੀਕੇ ਨਾਲ ਕਰਨਾ ਗਾ, ਤਾਂ ਤੁਹਾਨੂੰ ਪਤਾ ਆਪਣਾ ਤਰੀਕਾ, ਟ੍ਰਿਕਸ ਦੇ ਨਾਲ ਕਰਵਾਊਂਗਾ ਸਾਰੀਆਂ ਚੀਜ਼ਾਂ। ਜਿਹੜੇ ਬੱਚਿਆਂ ਨੂੰ ਮੈਥ ਦੇ ਵਿੱਚ ਕਦੇ ਹੱਥ ਨਹੀਂ ਲਾਇਆ ਸੀ, ਇੰਗਲਿਸ਼ ਦੇ ਵਿੱਚ ਹੱਥ ਨਹੀਂ ਆਇਆ ਸੀ, ਤੁਹਾਨੂੰ ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਨੰਬਰਾਂ ਨਾਲ ਮੈਂ ਪਾਸ ਕਰਵਾਊਂਗਾ। ਬਸ ਖਹਿੜਾ ਨਹੀਂ ਛੱਡਣਾ, ਜਿਹੜੀਆਂ ਚੀਜ਼ਾਂ ਕਰਵਾਈ ਜਾਊਂਗਾ ਚੰਗੀ ਤਰ੍ਹਾਂ ਉਹਦੀ ਰਿਵੀਜ਼ਨ ਕਰਨੀ ਹੈ, ਠੀਕ ਹੈ ਰਾਜੇ। ਬਾਕੀ ਆਪਣੇ ਤੁਹਾਡੇ ਵਾਸਤੇ ਮੈਂ ਇੱਕ ਸੀਰੀਜ਼ ਲੈ ਕੇ ਆਇਆ, PYQ series, ਜਿਹੜੇ ਪੇਪਰ TCS ਦੇ ਵਿੱਚ ਆਏ ਹੋਏ ਆ, PSSSB ਦੇ ਵਿੱਚ, ਉਹ ਸੀਰੀਜ਼ ਆਪਾਂ ਚਾਲੂ ਕਰ ਰੱਖਿਆ। ਅਤੇ ਡੇਲੀ ਕਰੰਟ ਅਫੇਅਰਾਂ ਦੀ ਕਲਾਸ ਤੁਸੀਂ ਲਾਉਣੀ ਲਾਉਣੀ, ਜਿਹਦੇ 'ਚ ਆਪਾਂ 3 ਤੋਂ 4 ਦਿਨਾਂ ਦੇ ਕਰੰਟ ਅਫੇਅਰ ਡੇਲੀ ਇੱਕ ਵੀਡੀਓ ਦੇ ਵਿੱਚ ਕਵਰ ਕਰਦੇ ਆ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ।